Punjab ਦੇ ਬੱਚੇ Punjab ਤੋਂ ਬਾਹਰ ਜਾ ਕੇ ਕਾਮਯਾਬ ਹੋ ਜਾਂਦੇ, ਵੱਡੇ ਵੱਡੇ ਕਾਰੋਬਾਰ ਕਰਦੇ ਆ, ਨਾਂ ਕਮਾਉਂਦੇ ਆ, ਨਾਂ ਤੇ ਅਲਟੀਮੇਟ Punjab ਦਾ ਹੀ ਉੱਚਾ ਹੁੰਦਾ ਹੈ।
ਜੀ।
ਜੇ ਉਹੀ ਨਾਂ, ਉਹੀ ਕਾਮਯਾਬੀ ਸਾਨੂੰ Punjab 'ਚ ਮਿਲੇ ਤੇ ਮੈਨੂੰ ਲੱਗਦਾ ਚਾਰ ਚੰਨ Punjab ਨੂੰ ਹੋਰ ਜ਼ਿਆਦਾ ਲੱਗਣ।
ਜੀ।
Punjab ਖੇਤੀ ਪ੍ਰਧਾਨ ਸੂਬਾ ਹੈ। Punjab ਦੇ ਵਿੱਚ ਅੱਜ ਤੁਸੀਂ ਕਿਤੇ ਖੇਤੀ ਨਾਲ ਰਿਲੇਟਡ, ਐਗਰੀਕਲਚਰ ਨਾਲ ਰਿਲੇਟਡ ਕੋਈ ਯੂਨਿਟਸ, ਕੋਈ ਫੂਡ ਪ੍ਰੋਸੈਸਿੰਗ ਯੂਨਿਟਸ ਜਾਂ Punjab ਦੇ ਵਿੱਚੋਂ ਜਿੰਨਾ ਵੀ ਫੂਡ ਗ੍ਰੇਨ ਆਪਾਂ ਪੈਦਾ ਕਰ, ਉਹਨੂੰ ਪ੍ਰੋਸੈਸ ਕਰਕੇ ਉਹਨੂੰ ਅਗਲੇ ਫੂਡ ਦੇ ਵਿੱਚ, ਕੰਪੈਕਟ ਫੂਡ 'ਚ ਲਿਜਾਣ ਦਾ, ਮੈਨੂੰ ਨਹੀਂ ਲੱਗਦਾ ਕੋਈ Punjab ਦੇ ਵਿੱਚ ਇਸ ਲੈਵਲ ਦਾ ਕੋਈ ਯੂਨਿਟਸ ਅਜੇ ਤੱਕ ਸਟੈਬਲਿਸ਼ ਹੋਣ ਜਾਂ ਲੱਗੇ ਹੋਣ, ਜਾਂ ਸਾਡੇ ਲੋਕਾਂ ਵਾਸਤੇ ਫੂਡ ਪ੍ਰੋਸੈਸਿੰਗ ਦੇ ਵਿੱਚ ਕੋਈ ਨਵੀਆਂ ਇੰਪਲੋਇਮੈਂਟਸ ਜਿਹੜੀਆਂ ਵਾ ਉਹ ਜਨਰੇਟ ਕਿਸੇ ਨੇ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਕੀਤੀਆਂ ਹੋਣ। ਇੱਥੇ ਤੇ ਸਿਰਫ ਇੱਕ ਗੱਲ ਹੀ ਹੁੰਦੀ ਹੈ ਕਿ ਜੀ Punjab ਨੂੰ ਤੇ ਲੁੱਟਣ ਆ ਗਏ, Punjab ਨੂੰ ਖਾਣ ਆ ਗਏ। ਇਹ ਲੋਕਲ ਸਿਆਸੀ ਪਾਰਟੀਆਂ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਕ੍ਰਿਟੀਸਾਈਜ਼ ਕਰਨ ਦੇ ਲਈ ਕਿਸੇ ਵੀ ਚੰਗੇ ਵੱਡੇ ਕਾਰੋਬਾਰੀ ਨੂੰ, ਬਿਜ਼ਨਸਮੈਨ ਨੂੰ ਇੱਥੇ ਡਿਵੈਲਪ ਹੀ ਨਹੀਂ ਹੋਣ ਦਿੰਦੇ। ਧਰਨੇ ਪ੍ਰਦਰਸ਼ਨ ਉਹਦੇ ਖਿਲਾਫ, ਜਦੋਂ ਆਪਦੇ ਸਵਾਰਥ ਪੂਰੇ ਨਾ ਹੋਣ ਤੇ ਕਿਸੇ ਦੇ ਖਿਲਾਫ ਵੀ ਧਰਨੇ ਪ੍ਰਦਰਸ਼ਨ ਕਰਾ ਕੇ ਉਹਨੂੰ ਡਰਾ ਦੇਣਾ, ਉਹਨੂੰ ਧਮਕਾਉਣਾ, ਉਸ ਨੂੰ ਇਸ ਰਾਜ ਚੋਂ ਬਾਹਰ ਕਰਨਾ, ਇਹ ਇੱਥੋਂ ਦਾ ਕਲਚਰ ਬਣਾ ਦਿੱਤਾ ਹੈ।
ਜੀ।